ਹਾਂਜੀ, ਸਮੂਹ ਅਧਿਆਪਕ ਵਰਗ ਅਤੇ ਪੰਜਾਬ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਕਿੱਥੋਂ ਤੱਕ ਚਲੇ ਗਏ ਆ ਕੁਝ ਦਿਨਾਂ ਦੇ ਵਿੱਚ, ਕਿਉਂਕਿ ਆਹ ਜਿਹੜੀ ਹੜ੍ਹਾਂ ਦੀ ਮਾਰ ਆ, ਇਹਨੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ। ਜਿਵੇਂ ਜਿਵੇਂ ਦਿਨ ਲੰਘਦੇ ਆ, ਨਵੀਆਂ ਨਵੀਆਂ ਵੀਡੀਓਜ਼ ਆ ਰਹੀਆਂ, ਨਵੀਆਂ ਨਵੀਆਂ ਚੀਜ਼ਾਂ ਦਾ ਪਤਾ ਲੱਗ ਰਿਹਾ ਤੇ ਮਨ ਨੂੰ ਬਹੁਤ ਦੁੱਖ ਹੁੰਦਾ ਹੈ। ਤੇ ਹੌਸਲਾ ਇਸ ਗੱਲ ਨੂੰ ਵੇਖ ਕੇ ਆਉਂਦਾ ਹੈ ਕਿ ਸਾਡੇ ਜਿਹੜੇ ਪੰਜਾਬੀ ਲੋਕ ਵੀਰ, ਹਿੰਮਤੀ ਕੌਮ ਸਾਡੀ, ਉੱਥੇ ਡਟੇ ਹੋਏ ਨੇ। ਵਾਧੂ ਉੱਥੇ ਲੰਗਰ ਪਹੁੰਚ ਰਿਹਾ, ਰਾਸ਼ਨ, ਜਿੰਨੀ ਕੁ ਮਤਲਬ ਲੋੜ ਪੂਰੀ ਕਰ ਸਕਦੇ ਆ ਲੋਕ। ਪਰ ਜੇ ਅਸੀਂ ਓਵਰਆਲ ਦੇਖੀਏ ਤਾਂ ਉਹ ਲੋਕ ਵਿਚਾਰੇ ਬਹੁਤ ਪਿੱਛੇ ਚਲੇ ਗਏ, ਕਿਉਂਕਿ ਜਿੰਨਾ ਨੁਕਸਾਨ ਹੋਇਆ ਹੈ, ਇੰਨੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੈ। ਪਰ ਚਲੋ, ਜ਼ਮੀਰ ਜਾਗਦਿਆਂ ਦੀ ਕੌਮ ਹੈ ਸਾਡੀ ਪੰਜਾਬੀਆਂ ਦੀ। ਸੋ ਸਾਡੇ ਸਭ ਪੰਜਾਬੀ ਵੀਰ ਜਿੰਨੀ ਕੋਸ਼ਿਸ਼ ਕਰ ਸਕਦੇ ਆ, ਮਦਦ ਕਰ ਸਕਦੇ ਆ, ਉਹ ਕਰ ਰਹੇ ਆ। ਤੇ ਇਸ ਲਈ ਅਸੀਂ, ਸਾਡੀ ਟੀਮ ਐਸੋਸੀਏਟ ਅਧਿਆਪਕ ਪੰਜਾਬ, ਸਾਡੇ ਵੱਲੋਂ ਵੀ ਸਾਡੇ ਜਿਹੜੇ ਉੱਥੇ ਗੁਰਦਾਸਪੁਰ ਦੇ ਸਾਥੀ ਨੇ, ਗੁਰਮੀਤ ਸਿੰਘ ਪੱਡਾ, ਗੁਰਪਿੰਦਰ ਸਿੰਘ, ਹੋਰ ਸਾਥੀ ਵੀ, ਲਗਾਤਾਰ ਅਸੀਂ ਉਹਨਾਂ ਨਾਲ ਰਾਬਤੇ ਵਿੱਚ ਹੈਗੇ ਹਾਂ। ਉੱਥੋਂ ਦੇ ਹਾਲਾਤ ਬਾਰੇ ਜਾਣਕਾਰੀ ਲਗਾਤਾਰ ਲੈਂਦੇ ਰਹੇ ਹਾਂ ਤੇ ਆਪਦੇ ਵੱਲੋਂ ਕੋਸ਼ਿਸ਼ ਵੀ ਕਰਦੇ ਰਹੇ ਹਾਂ ਕਿ ਜੋ ਉੱਥੇ ਅਸੀਂ ਫੰਡਿੰਗ ਮੁਹੱਈਆ ਕਰ ਸਕੀਏ, ਜਿੰਨੀ ਅਸੀਂ ਹੈਲਪ ਕਰ ਸਕਦੇ ਹਾਂ। ਹੁਣ ਸਾਡੀ ਟੀਮ ਵੱਲੋਂ ਇੱਕ ਪਲਾਨ ਕੀਤਾ ਗਿਆ ਕਿ ਜਿਹੜੇ ਸਾਥੀ ਜਾਣ ਦੇ ਚਾਹਵਾਨ ਹੈਗੇ ਆ ਜਾਂ ਜਾ ਕੇ ਉੱਥੇ ਸੇਵਾ ਕਰ ਸਕਦੇ ਆ, ਤਾਂ ਉਹ ਉੱਥੇ ਜ਼ਰੂਰ ਪਹੁੰਚਣ। ਸੋ ਅਸੀਂ ਆਪਣੀ ਟੀਮ ਨੂੰ ਲੈ ਕੇ ਕੱਲ੍ਹ ਸਾਡੀ ਗੱਲਬਾਤ ਹੋਈ ਆ, ਸਟੇਟ ਟੀਮ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡਾ ਇਹ ਫੈਸਲਾ ਹੋਇਆ ਕਿ ਅਸੀਂ ਕੱਲ੍ਹ ਨੂੰ ਸਾਥੀ ਜਿਹੜੇ ਆ ਉੱਥੇ ਪਹੁੰਚਾਂਗੇ। ਸਾਡੇ ਗੁਰਮੀਤ ਸਿੰਘ ਪੱਡਾ, ਉਹਨਾਂ ਨਾਲ ਗੱਲਬਾਤ ਹੋ ਗਈ ਆ ਤੇ ਉਹ ਜੋ ਵੀ ਉੱਥੇ ਸਮਾਨ ਦੀ, ਕਿਉਂਕਿ ਉਹ ਮਤਲਬ ਉਸ ਜਗ੍ਹਾ ਤੇ ਮੌਜੂਦ ਨੇ, ਜਿਨ੍ਹਾਂ ਨੂੰ ਪਤਾ ਹੈ ਉੱਥੋਂ ਦੇ ਹਾਲਾਤ, ਉੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਕੁਛ ਸਾਡੀ ਪਲੈਨਿੰਗ ਹੋ ਗਈ ਆ, ਕੁਛ ਲਿਸਟਾਂ ਅਸੀਂ ਤਿਆਰ ਕਰ ਲਈਆਂ ਸਮਾਨ ਦੀਆਂ, ਕੁਛ ਆਪਸ ਵਿੱਚ ਰਾਬਤਾ ਕਰਕੇ ਕਰ ਰਹੇ ਹਾਂ। ਤਾਂ ਕੱਲ੍ਹ ਨੂੰ ਸਾਡਾ ਪਲਾਨ ਹੈ ਕਿ ਅਸੀਂ ਪਹੁੰਚਾਂਗੇ ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਦੀ ਉੱਥੇ ਲੋੜ ਹੋਈ, ਤੁਹਾਨੂੰ ਸਭ ਨੂੰ ਬੇਨਤੀ ਵੀ ਕਰਾਂਗੇ। ਤੇ ਇੱਕ ਬੇਨਤੀ ਮੈਂ ਹੁਣ ਵੀ ਕਰ ਰਿਹਾ ਕਿ ਸਾਡੇ ਸਾਥੀ ਸੁਖਜਿੰਦਰ ਸਿੰਘ ਦਾਖਾ, ਇਸ ਵੀਡੀਓ ਮੈਸੇਜ ਦੇ ਨਾਲ ਉਹਨਾਂ ਦਾ ਅਸੀਂ ਸਕੈਨਰ ਜਿਹੜਾ ਉਹ ਨਾਲ ਨਾਲ ਸ਼ੇਅਰ ਕਰਾਂਗੇ।
ਸਮੂਹ ਪੰਜਾਬ 'ਚ ਵਸਦੇ ਜਿਹੜੇ ਸਾਡੇ ਸਾਥੀ ਆ ਤੇ ਸਮੂਹ ਬਾਕੀ ਪੰਜਾਬੀ ਵੀ ਜਿਨ੍ਹਾਂ ਤੱਕ ਇਹ ਵੀਡੀਓ ਮੈਸੇਜ ਪਹੁੰਚੂਗਾ, ਵੱਧ ਤੋਂ ਵੱਧ ਆਪਦੀ ਜਿਹੜੀ, ਕਿਉਂਕਿ ਆਪਾਂ ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਪੈਸੇ ਇਕੱਠੇ ਹੋ ਜਾਂਦੇ ਆ ਤਾਂ ਉਹਦੇ ਵਿੱਚ ਕਿਸੇ ਨਾ ਕਿਸੇ ਦੀ ਅਸੀਂ ਲੋੜਵੰਦ ਦੀ ਸਹਾਇਤਾ ਕਰ ਸਕਦੇ ਹਾਂ। ਸੋ ਸਾਡੀ ਬੇਨਤੀ ਹੈ ਕਿ ਉਹ ਸਕੈਨਰ ਦੇ ਵਿੱਚ ਜਿੰਨੀ ਤੁਸੀਂ ਵੱਧ ਤੋਂ ਵੱਧ ਸੇਵਾ ਕਰ ਸਕਦੇ ਹੋ, ਉਹ ਤੁਸੀਂ ਜ਼ਰੂਰ ਕਰੋ। ਤੇ ਇੱਕ ਗੱਲ ਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਬਿਲਕੁਲ ਸਹੀ ਜਗ੍ਹਾ ਤੇ ਲੱਗੂਗਾ। ਪਹਿਲਾਂ ਵੀ ਸਾਡੀ ਟੀਮ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਰਹੀ ਆ ਕਿ ਜਦੋਂ ਵੀ ਅਸੀਂ ਕਿਤੇ ਫੰਡ ਇਕੱਠਾ ਕੀਤਾ ਤਾਂ ਉਹਦੀ ਅਸੀਂ ਇਸਤੇਮਾਲ ਬੜੇ ਤਰੀਕੇ ਨਾਲ ਕੀਤਾ, ਤੇ ਹੁਣ ਵੀ ਜੋ ਅਸੀਂ ਇਹ ਜ਼ਿੰਮੇਵਾਰੀ ਲੈ ਰਹੇ ਹਾਂ, ਉਹਦੇ ਵਿੱਚ ਤੁਹਾਡਾ ਜਿਹੜਾ ਇੱਕ ਇੱਕ ਰੁਪਈਆ ਹੈ ਨਾ, ਉਹ ਬਿਲਕੁਲ ਸਹੀ ਜਗ੍ਹਾ ਤੇ ਲਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਜਿੰਨੀ ਤੁਸੀਂ ਘਰ ਬੈਠੇ ਮਦਦ ਕਰ ਸਕਦੇ ਹੋ, ਜ਼ਰੂਰ ਕਰੋ। ਤੇ ਜਿਹੜੇ ਸਾਥੀ ਕੋਈ ਜਾਣ ਦੇ ਚਾਹਵਾਨ ਹੋਣਗੇ ਜ਼ਿਲ੍ਹਿਆਂ ਵਿੱਚੋਂ ਵੀ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਬਾਕੀ ਘਰ ਬੈਠੇ ਅਸੀਂ ਅਰਦਾਸ ਕਰ ਸਕਦੇ ਹਾਂ, ਅਰਦਾਸ ਵਿੱਚ ਬੜੀ ਤਾਕਤ ਆ। ਪਰਮਾਤਮਾ ਨੂੰ ਅਰਦਾਸ ਕਰੀਏ ਕਿ ਜੋ ਸਾਡੇ ਪੰਜਾਬ ਵਿੱਚ, ਸਾਡੇ ਪੰਜਾਬ ਨਾਲ ਜੋ ਧੱਕਾ ਹੋਇਆ, ਵਾਹਿਗੁਰੂ ਜਲਦੀ ਤੋਂ ਜਲਦੀ ਲੋਕਾਂ ਨੂੰ ਉਸ ਵਿੱਚੋਂ ਕੱਢੇ ਤੇ ਸਾਡੇ ਜਿਹੜੇ ਪੰਜਾਬੀ ਨੇ ਉਹ ਉਵੇਂ ਹੀ ਹੱਸਦੇ ਵਸਦੇ ਰਹਿਣ ਜਿਵੇਂ ਸਾਡਾ ਪੰਜਾਬ ਹੱਸਦਾ ਵਸਦਾ ਹੈ। ਸੋ ਵਾਹਿਗੁਰੂ ਨੂੰ ਅਰਦਾਸ ਵੀ ਕਰੀਏ ਤੇ ਨਾਲ ਦੀ ਨਾਲ ਜਿੰਨੀ ਅਸੀਂ ਮਦਦ ਕਰ ਸਕਦੇ ਹਾਂ ਕਰੀਏ। ਇੰਨੀ ਕੁ ਬੇਨਤੀ ਸੀਗੀ। ਸੋ ਇਸ ਤੋਂ ਅਗਲੀ ਹੁਣ ਜ਼ਿੰਮੇਵਾਰੀ ਤੁਹਾਡੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਤੇ ਜਿੰਨੇ ਵੀ ਸਾਥੀ ਜਾਂ ਲੋਕ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਸੇਵਾ ਕਰਨ ਨੂੰ ਤਿਆਰ ਹੀ ਰਹਿੰਦੇ ਨੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਪਹੁੰਚ ਜਾਂਦੇ ਨੇ। ਅਸੀਂ ਦੇਖ ਰਹੇ ਹਾਂ ਵੀਡੀਓਜ਼ ਕਿਵੇਂ ਟਰਾਲੀਆਂ ਭਰ ਭਰ ਕੇ ਸਭ ਕੁਝ ਪਹੁੰਚ ਰਿਹਾ ਉੱਥੇ। ਪਰ ਸਾਡਾ ਫਰਜ਼ ਬਣਦਾ ਹੈ ਕਿ ਜਿੰਨਾ ਕੁ ਹਿੱਸਾ ਅਸੀਂ ਪਾ ਸਕਦੇ ਹਾਂ, ਅਸੀਂ ਜਾ ਕੇ ਸੇਵਾ ਵੀ ਕਰੀਏ ਤੇ ਨਾਲ ਦੀ ਨਾਲ ਜਿਹੜੇ ਉੱਥੇ ਲੋੜਵੰਦ ਲੋਕ ਆ ਉਹਨਾਂ ਤੱਕ ਪਹੁੰਚ ਕਰੀਏ। ਸੋ ਇੰਨੀ ਕੁ ਬੇਨਤੀ ਸੀਗੀ ਤੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਤਾਂ ਜੋ ਤੁਹਾਡਾ ਜਿਹੜਾ ਫੰਡ ਆ ਉਹ ਆਇਆ ਹੋਇਆ ਸਹੀ ਲੇਖੇ ਲੱਗ ਸਕੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਹੋ ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ।